ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਜੀ, ਕਿੱਦਾਂ ਹਾਲ ਚਾਲ ਹੈ ਸਾਰੇ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ Welcome ਕਰਦੇ ਆ ਸਭ ਦਾ ਆਪਣੇ ਚੈਨਲ ਤੇ, Apna Punjab Media ਤੇ।
ਕਲਾ 'ਚ ਰੱਖੇ।
ਤੇ ਲੋ ਜੀ, ਹਾਜ਼ਰ ਆ ਨਵੀਂ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ। ਟਾਈਟਲ ਤੁਸੀਂ ਦੇਖ ਲਿਆ ਹੋਵੇਗਾ, ਲੇਕਿਨ ਮੈਂ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਵਾਂ ਜੀ, Bhagwant Mann - ਦਾ ਐਕਸ਼ਨ ਚੱਕ ਲਿਆ Vikram Singh Majithia, ਅਗਲਾ ਨਾਮ Sukhbir Badal। ਜਿਸ ਤਰ੍ਹਾਂ ਹਰ ਨਿਊਜ਼ ਚੈਨਲ ਤੇ Vikram Singh Majithia ਨੂੰ ਲੈ ਕੇ ਹੀ ਅਪਡੇਟਾਂ ਜਿਹੜੀ ਹੈ ਉਹ ਆ ਰਹੀ ਹੈ, ਤੇ ਆਓ ਮੈਂ ਕਿਹਾ ਆਪਣੇ ਭੈਣ ਭਰਾਵਾਂ ਦੇ ਨਾਲ ਵੀ ਆਹ ਅਪਡੇਟ ਜਿਹੜੀ ਆ ਉਹ ਸਾਂਝੀ ਕੀਤੀ ਜਾਵੇ। ਸਭ ਤੋਂ ਪਹਿਲੇ ਵੀਡੀਓ ਵੇਖ ਕੇ ਜਾਣਕਾਰੀ ਹਾਸਲ ਕਰ ਲੈਂਦੇ ਆ, ਫਿਰ ਇਸ ਤੇ ਵਿਚਾਰ ਸਾਂਝੇ ਕਰਦੇ ਆ। ਦੇਵਾ ਸਿੱਧੂ ਨੇ ਕੀ ਅਪਡੇਟ ਦਿੱਤੀ ਆ, ਆਓ ਸਭ ਤੋਂ ਪਹਿਲੇ ਵੇਖਦੇ ਆ। Let's get start.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Vikram Singh Majithia ਚੱਕ ਲਿਆ, ਸੀਐਮ Bhagwant Mann ਦਾ ਇੱਕ ਬਹੁਤ ਵੱਡਾ ਐਕਸ਼ਨ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਹੁਣ ਸੁਖਬੀਰ ਬਾਦਲ ਨੂੰ ਚੱਕਣ ਦੀ ਤਿਆਰੀ ਕਰ ਲਈ ਹੈ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ Vikram Singh Majithia ਕੋਲੋਂ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ ਨੇ, ਪੰਜਾਬ ਦੇ ਲੋਕਾਂ ਨੂੰ ਦਰਅਸਲ ਦੇ ਵਿੱਚ ਹਨੇਰੇ ਦੇ ਵਿੱਚ ਰੱਖਿਆ ਜਾਂਦਾ ਸੀ ਕਿ ਬਾਦਲ ਪਰਿਵਾਰ ਪੰਜਾਬ ਦੇ ਪੱਖ ਦੇ ਵਿੱਚ ਖੜਾ ਤੇ ਪੰਜਾਬ ਨੂੰ ਪਤਾ ਨਹੀਂ ਕਿਹਨਾਂ ਕਿਹਨਾਂ ਨੇ ਯਾਨੀ ਸਮਰਥਨ ਦਿੱਤਾ। ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਸਟੇਜਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਔਰ Vikram Singh Majithia, ਔਰ ਹੁਣ ਇਹਨਾਂ ਦੇ ਘਰ ਦੇ ਵਿੱਚੋਂ ਜਿਹੜੀ ਜਿਹੜੀ ਚੀਜ਼ ਮਿਲੀ ਆ ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਔਰ ਹੁਣ ਸੁਖਬੀਰ ਬਾਦਲ ਨੂੰ ਚੱਕਣ ਦੀ ਤਿਆਰੀ ਤੇ ਹੈ Bhagwant Mann. Vikram Singh Majithia ਨੂੰ ਕਿਵੇਂ ਚੱਕਿਆ, ਪਹਿਲਾਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਵਾਂਗੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਉਹੀ ਮਜੀਠੀਆ ਜਿਹੜਾ ਕਹਿੰਦਾ ਸੀ ਭਗਵੰਤਿਆ ਤੂੰ ਮੇਰੇ ਬੰਨੀ ਝਾਕ ਨਹੀਂ ਸਕਦਾ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਉਹੀ ਐਕਸ਼ਨ ਕੀਤਾ ਜਿਹੜਾ ਕਈ ਦਿਨ ਪਹਿਲਾਂ ਇੱਕ ਸਟੇਜ ਤੋਂ ਬੋਲਿਆ ਜਾਂਦਾ ਕਿ ਭਾਈ ਇਹਨਾਂ ਲਈ ਅਸੀਂ ਤਿਆਰੀਆਂ ਕਰ ਰਹੇ ਹਾਂ, ਵੱਡੇ ਮਗਰਮੱਛਾਂ ਨੂੰ ਚੱਕਾਂਗੇ। ਪਰ ਅੱਜ Vikram Singh Majithia ਨੂੰ ਪੁਲਿਸ ਨੇ ਚੱਕ ਲਿਆ। ਕਿਵੇਂ ਚੱਕ ਲਿਆ, ਪੂਰੀ ਵੀਡੀਓ ਦਿਖਾਵਾਂਗੇ। ਔਰ ਭਗਵੰਤ ਮਾਨ ਕਹਿੰਦੇ ਹੁਣ ਦੂਜਾ ਨੰਬਰ ਇਹਨਾਂ ਦੇ ਯਾਨੀ ਸੁਖਬੀਰ ਸਿੰਘ ਬਾਦਲ Vikram Singh Majithia ਦੇ ਜੀਜੇ ਦਾ ਲੱਗਣ ਜਾ ਰਿਹਾ। ਬੀਤੇ ਦਿਨੀ ਜਿਹੜੀ ਹਾਰ ਹੋਈ ਹੈ ਉਹਨੂੰ ਲੈ ਕੇ ਵੀ ਬੜਾ ਚਿੰਤਾ ਦੇ ਵਿੱਚ ਪਿਆ ਸੀ ਅਕਾਲੀ ਦਲ। ਹੁਣ ਸੀਐਮ ਮਾਨ ਨੇ ਹੋਰ ਵੀ ਚਿੰਤਾ ਵਧਾ ਦਿੱਤੀਆਂ ਨੇ ਸੁਖਬੀਰ ਸਿੰਘ ਬਾਦਲ ਪਰਿਵਾਰ ਦੀਆਂ, ਯਾਨੀ ਬਾਦਲਾਂ ਉੱਤੇ ਐਕਸ਼ਨ ਹੋ ਗਿਆ ਭਗਵੰਤ ਮਾਨ ਦਾ। ਕਿਉਂਕਿ ਭਗਵੰਤ ਮਾਨ ਬੀਤੇ ਦਿਨਾਂ ਦੇ ਵਿੱਚ ਜਿਹੜੀ ਗੱਲ ਕਹਿ ਰਹੇ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਤਾਮ ਝਾਮ ਇਕੱਠਾ ਕਰ ਰਹੇ ਹਾਂ, ਜਿਸ ਦਿਨ ਇਹਨਾਂ ਦੇ ਖਿਲਾਫ ਸਾਡੇ ਹੱਥ ਸਬੂਤ ਲੱਗੇ ਤਾਂ ਅਸੀਂ ਉਸੇ ਦਿਨ ਹੀ ਦਾਅਵਾ ਬੋਲ ਦੇਣਾ। ਤਾਂ Vikram Singh Majithia ਨੂੰ ਕਿਵੇਂ ਚੱਕਦੀ ਹੈ ਪੁਲਿਸ, ਸੁਣੋ ਜਰਾ ਧਿਆਨ ਦੇ ਨਾਲ। ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਵੀ ਨੰਬਰ ਲੱਗਣ ਜਾ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਹੈੱਡ ਨੇ, ਕਿਉਂਕਿ ਸਾਰਾ ਤਾਮ ਝਾਮ ਉਹੀ ਕਰਦੇ ਨੇ, ਉਹੀ ਵਿਰੋਧੀ ਧਿਰਾਂ ਦੇ ਵਿੱਚ ਬਹੁਤ ਸਾਰਾ ਰੌਲਾ ਪਾਉਂਦੇ ਸੀ।
Bhagwant Mann ਦੇ ਖਿਲਾਫ ਬੜਾ ਰੌਲਾ ਪਾਇਆ ਸੀ, ਪਰ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਵੀ ਨਕਾਰ ਦਿੱਤਾ। ਤਾਂ ਅੱਜ ਭਗਵੰਤ ਮਾਨ ਦਾ ਸੁਖਬੀਰ ਤੇ ਵੀ ਕਿਵੇਂ ਐਕਸ਼ਨ ਹੁੰਦਾ, ਇਹ ਖਬਰ ਤੁਹਾਨੂੰ ਬਾਅਦ ਦੇ ਵਿੱਚ ਦਿਖਾਵਾਂਗੇ। ਪਹਿਲਾਂ Vikram Singh Majithia ਕਿਵੇਂ ਚੱਕੇ, ਜਰਾ ਇਹ ਵੀ ਸੁਣ ਲਓ ਧਿਆਨ ਦੇ ਨਾਲ।
ਲਿਜਾਇਆ ਜਾ ਰਿਹਾ ਤੇ ਇਸੇ ਵਿਚਾਲੇ ਹੁਣ ਤੁਹਾਨੂੰ ਦੱਸਨੇ ਕਿ ਧੱਕਾ ਮੁੱਕੀ ਦੀ ਵੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਅਧਿਕਾਰੀਆਂ ਵੱਲੋਂ ਵਿਕਰਮ ਮਜੀਠੀਆ ਦੇ ਘਰ ਦੇ ਪਿਛਲੇ ਦਰਵਾਜ਼ੇ ਤੋਂ ਚੁੱਪ ਚਪੀਤੇ ਬਾਹਰ ਲੈ ਕੇ ਜਾਇਆ ਜਾ ਰਿਹਾ ਸੀ ਤੇ ਉਸੇ ਦੌਰਾਨ ਮੌਕੇ ਉੱਤੇ ਸਮਰਥਕ ਪਹੁੰਚ ਜਾਂਦੇ ਨੇ, ਜਿਸ ਦੌਰਾਨ ਮੌਕੇ ਉੱਤੇ ਜਿਹੜਾ ਮਾਹੌਲ ਹੈ ਕਾਫੀ ਤਣਾਅਪੂਰਨ ਵਾਲਾ ਬਣ ਜਾਂਦਾ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਦੇਖ ਸਕਦੇ ਹੋ ਕਿ ਅੱਜ ਤੜਕਸਾਰ 15 ਅਧਿਕਾਰੀਆਂ ਦੀ ਇੱਕ ਟੀਮ ਅੰਮ੍ਰਿਤਸਰ ਰਿਹਾਇਸ਼ ਉਹਨਾਂ ਦੇ ਗ੍ਰੀਨ ਅਵੈਨਿਊ ਸਥਿਤ ਘਰ ਦੇ ਵਿੱਚ ਪਹੁੰਚਦੀ ਹੈ, ਜਿੱਥੇ ਲਗਾਤਾਰ ਸਵੇਰ ਤੋਂ ਹੀ ਉਹਨਾਂ ਦੇ ਘਰ ਦੀ ਖੰਗਾਲੀ ਕੀਤੀ ਜਾ ਰਹੀ ਹੈ। ਤੇ ਇਸ ਦੌਰਾਨ ਤੁਹਾਨੂੰ ਦੱਸਦੇ ਹਾਂ ਕਿ Vikram Singh Majithia ਦੇ ਘਰ ਦੇ ਨਾਲ ਅੰਮ੍ਰਿਤਸਰ ਦੇ ਵਿੱਚ 9 ਟਿਕਾਣਿਆਂ ਉੱਤੇ ਛਾਪੇਮਾਰੀ ਚੱਲ ਰਹੀ ਹੈ ਤੇ ਇਸ ਛਾਪੇਮਾਰੀ ਦੌਰਾਨ ਉਹਨਾਂ ਵੱਲੋਂ ਅਧਿਕਾਰੀਆਂ ਦੇ ਨਾਲ ਬਹਿਸ ਕਰਦੇ ਹੋਏ ਵਿਖਾਈ ਦੇ ਰਹੇ ਹੈ ਅਤੇ ਨਾਲ ਹੀ ਪਤਨੀ ਗਨੀਵ ਕੌਰ ਵੱਲੋਂ ਵੀ ਆਰੋਪ ਲਗਾਏ ਜਾਂਦੇ ਨੇ ਕਿ ਉਹਨਾਂ ਨੂੰ ਜ਼ਬਰਦਸਤੀ ਉਹ ਘਰ ਦੇ ਵਿੱਚ ਵੜੇ ਨੇ ਅਤੇ ਨਾਲ ਹੀ ਉਹਨਾਂ ਵੱਲੋਂ ਧੱਕਾ ਮੁੱਕੀ ਵੀ ਕੀਤੀ ਗਈ ਹੈ।
ਯਾਨੀ ਬਿਕਰਮ ਮਜੀਠੀਆ ਬੰਨੀਓ ਵਿਰੋਧ ਤਾਂ ਕੀਤਾ ਜਾਂਦਾ, ਪਰ ਦੂਜੇ ਪਾਸੇ ਭਗਵੰਤ ਮਾਨ ਦਾ ਜਿਹੜਾ ਐਕਸ਼ਨ ਸੀ ਉਹ ਸਿੱਧੇ ਤੌਰ ਤੇ ਸੀ, ਭਾਵੇਂ Vikram Singh Majithia ਦੇ ਕਹਿੰਦਾ ਮੁੱਕੀਆਂ ਲਾ ਕੇ ਲਿਆਓ, ਪਰ ਇਹਨੂੰ ਚੱਕਣਾ ਜ਼ਰੂਰੀ ਹੈ। ਕਿਉਂ ਚੱਕਣਾ ਜ਼ਰੂਰੀ ਹੈ, ਮੈਂ ਕਹਿ ਕਿਉਂ ਰਿਹਾ? ਦਰਅਸਲ ਦੇ ਵਿੱਚ ਇਸ ਗੱਲ ਦੇ ਸਬੂਤ ਨੇ ਮੇਰੇ ਕੋਲ। ਪੰਜਾਬ ਦੇ ਅੰਦਰ ਜਿਹੜੀ ਜਿਹੜੀ ਇਹਨਾਂ ਨੇ ਮਹਾਮਾਰੀ ਫੈਲਾਈ ਸੀ, ਉਹਦੇ ਜ਼ਿੰਮੇਵਾਰ ਇਹ ਬਾਦਲ ਪਰਿਵਾਰ ਨੇ। ਜਿੰਨਾ ਵੀ ਨਸ਼ਾ ਪੱਤਾ ਚਲਾਉਣ ਵਾਲੀ ਇਹ ਆਮ ਆਦਮੀ ਪਾਰਟੀ ਤੋਂ ਪਹਿਲਾਂ ਇਹਨਾਂ ਦੀ ਸਰਕਾਰ ਵੇਲੇ ਦੀ ਜੜ ਪੱਟੀ ਹੋਈ ਆ ਪੰਜਾਬ ਦੀ। ਜਿਹੜਾ ਕਿ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਮਰ ਗਿਆ, ਉਹੀ ਦਰਅਸਲ ਦੇ ਵਿੱਚ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ ਸੀ, ਜਿਹੜਾ ਕਿ ਪੰਜਾਬ ਅੱਜ ਤੱਕ ਸੁਲਗ ਰਿਹਾ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ ਇਹਨਾਂ ਦਾ ਸੁਖਬੀਰ ਸਿੰਘ ਬਾਦਲ, ਉਹਨੂੰ ਵੀ ਚੱਕਣ ਦੀ ਤਿਆਰੀ ਤੇ ਆ ਭਗਵੰਤ ਮਾਨ, ਕਿਉਂਕਿ ਭਗਵੰਤ ਮਾਨ ਦਾ ਵੀ ਤੁਹਾਡੇ ਸਾਹਮਣੇ ਇੱਕ ਬਿਆਨ ਸੁਣਾਵਾਂਗੇ ਕਿ ਆਖਰ ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਬੀਤੇ ਦਿਨੀ ਕੀ ਕਿਹਾ ਸੀ। ਕਿਉਂਕਿ ਉਹਨੇ ਕਿਹਾ ਕਿ ਪੰਜਾਬ ਦੇ ਅੰਦਰ ਇਹੋ ਹੀ ਇਕੱਲੇ ਨੇਤਾ ਨੇ ਜਿਹੜੇ ਚਾਹੁੰਦੇ ਆ ਸਾਡੀ ਸੱਤਾ ਰਵੇ, ਸਾਡਾ ਹੀ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਪੰਜਾਬ ਨੂੰ ਖਾਵੇ ਔਰ ਪੰਜਾਬ ਨੂੰ ਲੁੱਟੇ। ਤਾਂ ਇਹਨਾਂ ਨੇ ਹੁਣ ਸੋਚਿਆ ਕਿ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤੇ ਆ ਔਰ ਦੂਜੇ ਪਾਸੇ ਮੌਜੂਦਾ ਸਰਕਾਰ ਦੇ ਵਿੱਚ ਭਗਵੰਤ ਮਾਨ ਨੇ ਸੋਚਿਆ ਕਿ ਭਾਈ ਹੁਣ ਤਾਂ ਜਿਹੜਾ ਮੌਕਾ ਹੈਗਾ, ਔਰ ਹੁਣ ਉਹਨੂੰ ਵੀ ਪਤਾ ਹੈ, ਹੁਣ ਸੀਐਮ ਮਾਨ ਨੂੰ ਵੀ ਪਤਾ ਕਿ ਪੰਜਾਬ ਦੇ ਲੋਕ ਮੈਨੂੰ ਵੀ ਨਕਾਰੀ ਬੈਠੇ ਨੇ, ਕਿਉਂਕਿ ਮੇਰੀ ਵੀ ਛੁੱਟੀ ਹੋਣ ਵਾਲੀ ਆ, 1.75 ਸਾਲ ਰਹਿ ਗਏ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਮੈਂ ਵਾਅਦਾ ਕੀਤਾ ਉਹ ਤਾਂ ਨਿਭਾ ਜਾਈਏ, ਕਿਉਂਕਿ ਇਹਨਾਂ ਦਾ ਪਰਿਵਾਰ ਹੈ ਨਾ ਜਿਹੜਾ, ਇਹਨਾਂ ਨੇ ਲੁੱਟ ਲੁੱਟ ਕੇ, ਲੁੱਟ ਲੁੱਟ ਕੇ ਪੰਜਾਬ ਤੋਂ 3000 ਕਿੱਲਾ ਜ਼ਮੀਨ ਦਾ ਹੀ ਬਣਾ ਲਿਆ। ਤਾਂ ਹੁਣ ਤੁਸੀਂ ਆਪ ਦੱਸੋ ਵੀ ਜਿਹੜੇ ਬੰਦਿਆਂ ਕੋਲ 3000 ਏਕੜ ਜ਼ਮੀਨ ਹੋਵੇ ਤੇ ਉਹ ਲੋਕ ਉਹਨਾਂ ਲੋਕਾਂ ਦਾ ਦੇਖੋ ਤੁਸੀਂ ਵੀ ਜਿਹੜੇ ਹੁਣ ਭਗਵੰਤ ਮਾਨ ਵਰਗੇ ਨੇ, ਇਹਨਾਂ ਲੋਕਾਂ ਨੂੰ ਕਿਹਾ ਜਾਂਦਾ ਤੁਹਾਡੇ ਕੋਲ ਜ਼ਮੀਨ ਬਹੁਤ ਸਾਰੀ ਹੈ, ਬਲਕਿ ਇਹਨਾਂ ਦੇ ਬਰਾਬਰ ਦੀ ਨਹੀਂ ਹੈਗੀ, ਪਰ ਫੇਰ ਵੀ ਪੰਜਾਬ ਦਾ ਮੁੱਖ ਮੰਤਰੀ ਚਾਹੇ ਮਾੜਾ ਪੰਜਾਬ ਲਈ, ਪਰ ਗੱਲ ਇੱਥੇ ਆਉਂਦੀ ਹੈ ਵੀ ਜਿਹੜੇ ਐਡੇ ਵੱਡੇ ਪੱਧਰ ਦੇ ਉੱਤੇ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਅੱਜ ਤੱਕ ਖਾਧਾ, ਪੰਜਾਬ ਦੇ ਸਿਰੋਂ ਅੱਜ ਤੱਕ ਇਹਨਾਂ ਦੀਆਂ ਪੀੜ੍ਹੀਆਂ ਚੱਲ ਰਹੀਆਂ ਨੇ। ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈਗੀਆਂ। ਇਹਨਾਂ ਦੀਆਂ ਪੀੜ੍ਹੀਆਂ ਆਉਣ ਵਾਲੇ ਕਈ ਸਾਲਾਂ ਤੱਕ ਚੱਲਣੀਆਂ। ਉਹ ਪੰਜਾਬ ਲੁੱਟੇ ਹੋਏ ਦਾ ਇਹਨਾਂ ਕੋਲ ਐਡਾ ਧਨ ਦੌਲਤ ਹੈ ਕਿ ਅੱਜ ਤੱਕ ਇਹਨਾਂ ਕੋਲ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਤਾਂ ਹੁਣ ਜਿਹੜਾ ਭਗਵੰਤ ਮਾਨ ਵੱਲੋਂ ਐਕਸ਼ਨ ਹੋ ਰਿਹਾ, ਇਹ ਬਿਲਕੁਲ ਸਹੀ ਹੋ ਰਿਹਾ। ਪੰਜਾਬ ਦੇ ਲੋਕ ਇਹਦਾ ਸਮਰਥਨ ਵੀ ਕਰ ਰਹੇ ਨੇ, ਕਿਉਂਕਿ ਬਾਦਲ ਪਰਿਵਾਰ ਆ ਨਾ ਜਿਹੜਾ, ਇਹ ਚਾਹੁੰਦਾ ਕਿ ਸਾਡੇ ਬੱਚਿਆਂ ਤੋਂ ਲੈ ਕੇ ਸਾਡੇ ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਤੱਕ ਪੰਜਾਬ ਨੂੰ ਲੁੱਟਣ। ਇਹ ਬਿਆਨ ਮੈਂ ਕਈ ਵਾਰ ਤੁਹਾਡੇ ਸਾਹਮਣੇ ਇਹਨਾਂ ਦੇ ਭਤੀਜੇ ਦਾ ਵੀ ਸੁਣਾ ਚੁੱਕਿਆ। ਔਰ ਹੁਣ ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਦਾ ਨੰਬਰ ਲਾਉਣ ਜਾ ਰਹੇ ਨੇ। ਇਹ ਕੋਈ ਸ਼ੱਕ ਵਾਲੀ ਗੱਲ ਨਹੀਂ, ਹੁਣ ਸੁਖਬੀਰ ਸਿੰਘ ਬਾਦਲ ਨੂੰ ਚੱਕਣਾ ਉਹਨੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜੇ ਵੱਡੇ ਮਗਰਮੱਛ ਨੇ, ਮੈਂ ਇਹਨਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਲੈਣਾ ਹੀ ਲੈਣਾ। ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਤਾਅਨੇ ਮਾਰ ਰਹੇ ਸੀ, ਕਹਿੰਦੇ ਜੇਕਰ ਹਿੰਮਤ ਹੈ, ਮੈਂ ਵੀ ਇਹ ਗੱਲ ਕਹੀ ਸੀ ਆਪਣੇ ਚੈਨਲ ਦੇ ਥਰੂ ਕਿ ਭਾਈ ਜੇਕਰ ਤੁਹਾਡੇ ਵਿੱਚ ਹਿੰਮਤ ਆ ਤਾਂ ਵੱਡੇ ਮਗਰਮੱਛ ਜਿਹੜੇ ਬਾਦਲ ਕੇ ਆ, ਇਹਨਾਂ ਨੂੰ ਤਹਿਸ ਨਹਿਸ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰਾ ਪੰਜਾਬ ਨੂੰ ਉਹਨਾਂ ਨੇ ਲੁੱਟ ਕੇ ਆਪਣੀ ਜ਼ਿੰਦਗੀ ਬਣਾਈ ਆ। ਅੱਜ ਤੱਕ ਸਾਡੇ ਪੰਜਾਬ ਦੇ ਸਿਰੋਂ ਉਹਨਾਂ ਦੀ ਰੋਟੀ ਚੱਲ ਰਹੀ ਆ। ਤਾਂ ਇਸ ਕਰਕੇ ਸੱਤਾ ਦੇ ਵਿੱਚ ਆ ਕੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾ ਮੁੱਖ ਮੰਤਰੀ ਆ ਜਿਹੜੇ ਨੇ ਇਹਨਾਂ ਦੇ ਉੱਤੇ ਐਕਸ਼ਨ ਕੀਤਾ ਹੈ। ਕਈ ਸਰਕਾਰਾਂ ਰਹੀਆਂ, ਪਰ ਬਾਦਲ ਕਿਆਂ ਨੂੰ ਕਿਸੇ ਨੇ ਛੇੜਨ ਦੀ ਹਿੰਮਤ ਨਹੀਂ ਕੀਤੀ। ਸੋ ਇਸ ਗੱਲ ਦੀ ਅਸੀਂ ਵੀ ਹਮਾਇਤ ਕਰਦੇ ਹਾਂ ਕਿ ਬਹੁਤ ਵਧੀਆ ਤੁਹਾਡਾ ਜਿਹੜਾ ਐਕਸ਼ਨ ਹੈ, ਇਹਨਾਂ ਦੇ ਉੱਤੇ ਹੋਰ ਵੀ ਵੱਡੇ ਪੱਧਰ ਦੇ ਉੱਤੇ ਹੋਣਾ ਚਾਹੀਦਾ। ਇਹਨਾਂ ਦੇ ਉੱਤੇ ਬੁਲਡੋਜ਼ਰ ਵੀ ਚੱਲਣਾ ਚਾਹੀਦਾ, ਇਹਨਾਂ ਦੀਆਂ ਕੋਠੀਆਂ ਦੇ ਉੱਤੇ, ਜਿਹੜੀਆਂ ਕਿ ਬੇਨਾਮੀ ਸੰਪਤੀ ਸਾਡੇ ਗਰੀਬਾਂ ਦੇ ਖੂਨਾਂ ਦੇ ਨਾਲ ਬਣਾਈ ਹੋਈ ਹੈ ਪੰਜਾਬ ਦੇ ਲੋਕਾਂ ਦੁਆਰਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਗਾਇਸ, ਤੇ ਆਹ ਸੀਗੀ ਅੱਜ ਦੀ ਵੀਡੀਓ। ਦੇਵਾ ਸਿੱਧੂ ਭਾਜੀ ਨੇ ਜੋ ਜੋ ਗੱਲਾਂ ਕੀਤੀਆਂ, ਬਿਲਕੁਲ ਸਹੀ ਕੀਤੀਆਂ। ਉਹਨਾਂ ਨੇ ਸਹੀ ਕਿਹਾ ਕਿ ਇਹਨਾਂ ਦੀ ਕੋਠੀਆਂ ਦੇ ਉੱਤੇ ਵੀ ਬੁਲਡੋਜ਼ਰ ਜਿਹੜਾ ਹੈ, ਉਹ ਚੱਲਣਾ ਚਾਹੀਦਾ ਹੈ। ਦੇਖੋ, ਬਿਕਰਮ ਸਿੰਘ ਮਜੀਠੀਆ ਤੇ ਜੋ ਰੇਡ ਹੋਈ, ਜਿਸ ਤਰ੍ਹਾਂ ਜੋ ਵੀ ਸੂਰਤ-ਹਾਲ ਹੋਈ, ਬਿਲਕੁਲ ਸਹੀ ਹੋਇਆ। ਦੇਖੋ, ਬਿਕਰਮ ਸਿੰਘ ਮਜੀਠੀਆ ਨੇ ਜੋ ਚੀਜ਼ਾਂ ਫੈਲਾਈਆਂ ਹੋਈਆਂ, ਉਹ ਤੁਹਾਡੇ ਸਾਹਮਣੇ ਹੀ ਆ। ਇਹ ਖੁਦ ਤੇ ਬਹੁਤ ਬੋਲਦੇ ਆ ਉਹਨਾਂ ਦੇ ਖਿਲਾਫ ਜੋ ਪੰਜਾਬ ਦੀ ਹੱਕ ਦੀ ਗੱਲ ਕਰਦੇ ਆ। ਇਹ ਸਿਰਫ ਉਹਨਾਂ ਦੇ ਖਿਲਾਫ ਬੋਲ ਸਕਦੇ ਆ।
ਅੱਛਾ, ਇਹਨਾਂ ਦਾ ਮੁੱਦਾ ਹੀ ਇਹ ਆ, ਉਹ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਸੀ ਜਾਂ ਕੋਈ ਹੋਰ ਆ, ਜਿਹੜੇ ਬੰਦੇ ਨੇ ਪੰਜਾਬ ਵਾਸਤੇ ਆਵਾਜ਼ ਚੁੱਕੀ ਆ ਨਾ, ਇਹ ਉਹਨਾਂ ਦੇ ਖਿਲਾਫ ਟੁਰ ਗਏ ਨੇ।
ਇਹ ਉਹਨਾਂ ਦੇ ਔਰ ਕਿਉਂਕਿ ਇਹਨਾਂ ਦੇ ਕਾਰੋਬਾਰ ਬੰਦ ਹੁੰਦੇ ਆ।
ਜਿੰਨਾ ਪੰਜਾਬ ਦਾ ਘਾਣ ਬਾਦਲ ਪਰਿਵਾਰ ਦੇ ਹੱਥੋਂ ਹੋਇਆ ਹੈ, ਠੀਕ ਹੈ, ਆਂਦੇ ਸਮੇਂ ਸਾਨੂੰ ਬੜਾ ਟਾਈਮ ਲੱਗ ਜਾਏਗਾ ਸਿੱਧਾ ਪੱਧਰਾ ਹੋਣ ਦੇ। ਬਿਲਕੁਲ। ਇਹ ਪੰਜਾਬ ਦੇ ਉਹ ਸੱਪ ਨੇ ਜਿਹੜਾ ਸਮਾਂ ਬਈ ਸਮਾਂ, ਸਮਾਂ ਬਈ ਸਮਾਂ ਪੰਜਾਬ ਨੂੰ ਡੰਗ ਮਾਰਦੇ ਰਹੇ ਨੇ ਤੇ ਪੰਜਾਬ ਦੀ ਆਵਾਮ ਤੋਂ ਹੀ ਫਾਇਦਾ ਜਿਹੜਾ ਕਿ ਚੁੱਕਦੇ ਰਹੇ ਨੇ, ਠੀਕ ਹੈ ਨਾ। ਔਰ ਆਹ ਜਿਹੜਾ ਸੁਖਬੀਰ ਬਾਦਲ ਆ, ਇਹ ਹੈ ਤੇ ਇਹਨਾਂ ਦਾ ਹੀ ਜਵਾਈ ਭਾਈ ਆ, ਠੀਕ ਹੈ।
ਤੇ ਆਂਹਦੇ ਨੇ ਕਿ ਜਿੰਨਾ ਚਿੱਟੇ ਦਾ ਕਾਰੋਬਾਰ ਇਹ ਬੰਦੇ ਅੱਜ ਕੱਲ੍ਹ ਚਲਾ ਰਹੇ ਨੇ ਨਾ, ਮਿਲੋ ਕਿ ਪੰਜਾਬ ਦਾ ਘਾਣ ਕਰਨ ਡਏ ਨੇ।
ਤੇ ਫੇਰ ਸਹੀ ਆ ਨਾ, ایہناں نوں ਸਜ਼ਾ ਮਿਲਣੀ
ਮਿਲਣੀ ਚਾਹੀدی اے جی۔ ایتھے گل کراں گے آپاں پنجاب ਦੇ ਸੀਐਮ Bhagwant Mann ਨੂੰ ਲੈ ਕੇ ਕراਂਗੇ۔ ਦੇਵਾ ਭਾਜੀ ਨੇ ਸਹੀ ਗੱਲ ਕੀਤੀ ਆ ਕਿ ਅਗਰ ਤੁਸੀਂ ਕੁਝ ਚੰਗਾ ਕਰੋਗੇ ਨਾ ਤੇ ਅਸੀਂ ਤੁਹਾਡੀ ਚੰਗਾਈ ਹੀ ਕਰਾਂਗੇ।
ਚੰਗਾਈ ਹੀ ਕਰਾਂਗੇ, ਬਿਲਕੁਲ।
ਭਾਵੇਂ ਤੁਸੀਂ ਪਿੱਛੇ ਕੋਈ ਵੀ ਸਟੈਂਡ ਨਹੀਂ ਲਿਆ, ਅਸੀਂ 100 ਮੁੱਦਿਆਂ ਤੇ ਤੁਹਾਨੂੰ ਮਾੜਾ ਆਖਿਆ, ਅਗਰ ਤੁਸੀਂ ਅੱਜ ਚੰਗਾ ਕਰੋਗੇ ਨਾ ਤੇ ਅਸੀਂ ਤੁਹਾਨੂੰ ਚੰਗਾ ਵੀ ਆਖਾਂਗੇ।
ਤੁਹਾਡੀ ਅੱਛਾਈ ਵੀ ਕਰਾਂਗੇ,
ਅੱਛਾਈ ਵੀ ਅਸੀਂ ਤੁਹਾਡੀ ਕਰਾਂਗੇ, ਲੇਕਿਨ ਕਰੋ ਤੇ ਸਹੀ ਨਾ, ਠੀਕ ਐ। اوہ گل رائٹ آ کہ جیہڑا بادل ਪਰਿਵਾਰ اے نا، اوہدے ول اکھ چک کے کسے نے ویکھن دی ہمت نہیں کیتی، ٹھیک اے نا، چاہے کوئی وی سرکار آئی اے، کیونکہ اوہناں نے اپنے ਆਪ نوں پنجاب نوں لٹ لٹ کے سٹرانگ اینا کو کر لیا۔ سدھا سدھا دیکھو نا جی، 3000 ایکڑ تے اوہناں نے زمین بنا لئی، ٹھیک آ، ہور کوئی باہر اندر دیاں علیحدہ جیہڑیاں پراپرٹیاں کہ اوہناں نے اپنے ਆਪ نوں سٹرانگ اینا کو کیتا، ریلیشن اینے کو بنا لئے کہ اوہناں نال کوئی جھاکدا نہیں۔ اگر ਸੀਐਮ مان ایہہ ਐਕਸ਼ਨ لے رہیا وا تے عوام اوہنوں اپریشیٹ کرے گی۔
اپریشیٹ کرے گی، ਬਿਲਕੁਲ۔ باقی دیوا سدھو نے جو گلاں کیتیاں، اوہ بالکل صحیح کیتیاں تے پوائنٹ دیاں کیتیاں۔ گائز، تہاڈا اس دے اتے کی رائے آ، ਤੁਹਾਡੀ کی رائے آ، تسیں کمنٹ کر کے لازمی جیہڑی آ اوہ ਸਾਡੇ نال سانجھی کرنی آ۔ باقی ملدے آں نیکسٹ ویڈیو چ، اپنا خیال رکھنا تے سانوں دعا چ یاد ਰੱਖਣਾ۔ باقی جان توں پہلے جو بھین بھرا، دوست، ویر چینل ਤੇ نویں آ، اوہ جلدی نال چینل نوں سبسکرائب کر لین تے بیل آئیکن دے بٹن نوں پریس کر لین تاکہ ساڈی آن والی ہر نیو ویڈیو دا نوٹیفکیشن سب توں پہلے ساڈے بھین بھراواں نوں پہنچے۔ باقی ہسدے رہو، وسدے رہو، رب راکھا۔